ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜਸਪ੍ਰੀਤ ਸਿੰਘ ਹੈ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Geyan Te Kahaniyan ਦੇ ਵਿੱਚ ਸਵਾਗਤ ਹੈ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਹਨ, ਉਹ ਇਸ ਵੀਡੀਓ ਨੂੰ ਪੂਰਾ ਦੇਖਣ ਤੇ ਜੇਕਰ ਵੀਡੀਓ ਦੇਖਣ ਵਿੱਚ ਬਹੁਤ ਚੰਗੀ ਲੱਗੀ ਹੈ ਤਾਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਾਰਿਆਂ ਨੇ ਹਰ ਇੱਕ ਕੁਐਸਚਨ ਦਾ ਆਨਸਰ ਕਮੈਂਟ ਕਰਕੇ ਵੀ ਦੱਸਣਾ ਹੈ ਤੇ ਹਾਂ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲ ਜਿਓ। ਚਲੋ ਜੀ, ਵੀਡੀਓ ਨੂੰ ਸਟਾਰਟ ਕਰਦੇ ਹਾਂ। ਪਹਿਲਾ ਪ੍ਰਸ਼ਨ, ਕਿਹੜਾ ਜੀਵ ਪਾਣੀ ਵਿੱਚ ਰਹਿੰਦਾ ਹੈ ਪਰ ਪਾਣੀ ਨਹੀਂ ਪੀਂਦਾ? ਮੱਛੀ, ਸੱਪ ਜਾਂ ਡੱਡੂ? ਸਹੀ ਉੱਤਰ ਡੱਡੂ। ਦੂਜਾ ਪ੍ਰਸ਼ਨ, ਇੱਕ ਹਾਥੀ ਆਪਣੀ ਸੁੰਡ ਵਿੱਚ ਕਿੰਨੇ ਲੀਟਰ ਪਾਣੀ ਰੱਖ ਸਕਦਾ ਹੈ? 8 ਲੀਟਰ, 12 ਲੀਟਰ ਜਾਂ 18 ਲੀਟਰ? ਸਹੀ ਉੱਤਰ 8 ਲੀਟਰ। ਤੀਜਾ ਪ੍ਰਸ਼ਨ, ਕਿਸ ਜੀਵ ਦੀਆਂ ਅੱਖਾਂ ਵੱਖ-ਵੱਖ ਦਿਸ਼ਾ ਵਿੱਚ ਘੁੰਮ ਸਕਦੀ ਹੈ? ਉੱਲੂ, ਤੋਤਾ ਜਾਂ ਗਿਰਗਿਟ? ਸਹੀ ਉੱਤਰ ਗਿਰਗਿਟ। ਚੌਥਾ ਪ੍ਰਸ਼ਨ, ਕਿਸ ਜੀਵ ਦੇ ਖੰਭ ਰੰਗੀਨ ਹੁੰਦੇ ਹਨ? ਤਿਤਲੀ, ਕੋਇਲ ਜਾਂ ਮਧੂਮੱਖੀ? ਸਹੀ ਉੱਤਰ ਤਿਤਲੀ। ਪੰਜਵਾਂ ਪ੍ਰਸ਼ਨ, ਧਰਤੀ 'ਤੇ ਸਭ ਤੋਂ ਵੱਧ ਮਾਤਰਾ ਵਿੱਚ ਕੀ ਪਾਇਆ ਜਾਂਦਾ ਹੈ? ਪਾਣੀ, ਰੁੱਖ ਜਾਂ ਆਕਸੀਜਨ? ਸਹੀ ਉੱਤਰ ਆਕਸੀਜਨ। ਛੇਵਾਂ ਪ੍ਰਸ਼ਨ, ਕਿਹੜੇ ਜਾਨਵਰ ਦਾ ਦੁੱਧ ਡੇਂਗੂ ਦੀ ਬਿਮਾਰੀ ਨੂੰ ਠੀਕ ਕਰਦਾ ਹੈ? ਗਾਂ ਦਾ ਦੁੱਧ, ਬੱਕਰੀ ਦਾ ਦੁੱਧ ਜਾਂ ਮੱਝ ਦਾ ਦੁੱਧ? ਸਹੀ ਉੱਤਰ ਬੱਕਰੀ ਦਾ ਦੁੱਧ। ਸੱਤਵਾਂ ਪ੍ਰਸ਼ਨ, ਕਿਹੜਾ ਜਾਨਵਰ ਸਭ ਤੋਂ ਜ਼ਿਆਦਾ ਆਲਸੀ ਹੁੰਦਾ ਹੈ? ਜਿਰਾਫ, ਸਲੋਥ ਜਾਂ ਹਾਥੀ? ਸਹੀ ਉੱਤਰ ਸਲੋਥ। ਅੱਠਵਾਂ ਪ੍ਰਸ਼ਨ, ਕਿਸ ਦੇਸ਼ ਦੇ ਹੋਟਲਾਂ ਵਿੱਚ ਬਾਂਦਰ ਵੇਟਰ ਵਜੋਂ ਕੰਮ ਕਰਦੇ ਹਨ? ਜਾਪਾਨ, ਨੇਪਾਲ ਜਾਂ ਭਾਰਤ?
ਸਹੀ ਉੱਤਰ ਜਾਪਾਨ। ਨੌਵਾਂ ਪ੍ਰਸ਼ਨ, ਕਿਹੜਾ ਜਾਨਵਰ chocolate ਖਾਣ 'ਤੇ ਮਰ ਜਾਂਦਾ ਹੈ? ਚੂਹਾ, ਕੁੱਤਾ ਜਾਂ ਹਿਰਨ? ਸਹੀ ਉੱਤਰ ਕੁੱਤਾ। ਦਸਵਾਂ ਪ੍ਰਸ਼ਨ, ਕਿਹੜਾ ਜਾਨਵਰ ਛਾਲ ਨਹੀਂ ਮਾਰ ਸਕਦਾ ਹੈ? ਊਂਠ, ਕੁੱਤਾ ਜਾਂ ਹਾਥੀ? ਤੁਸੀਂ ਇਸ ਸਵਾਲ ਦਾ ਜਵਾਬ ਕਮੈਂਟ ਬਾਕਸ ਵਿੱਚ ਦਿਓ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਜਿਨ੍ਹਾਂ ਨੇ ਵੀਡੀਓ ਨੂੰ ਐਂਡ ਤੱਕ ਦੇਖਿਆ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਥੱਲੇ ਦਿਸ ਰਹੀਆਂ ਹੋਰ ਵੀਡੀਓ ਨੂੰ ਤੁਸੀਂ ਕਲਿੱਕ ਕਰਕੇ ਦੇਖ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।